ਪਰਿਵਾਰ ਦੇ ਵਿੱਚ ਅਸੀਂ ਬੇਸਿਕਲੀ ਖੇਤੀਬਾੜੀ ਤੋਂ ਬਿਲੋਂਗ ਕਰਦੇ ਹਾਂ ਤੇ ਪਹਿਲੀ ਵਾਰੀ ਅਸੀਂ ਮਤਲਬ ਸਰਵਿਸਿਜ਼ ਦੇ ਵਿੱਚ ਆਏ ਹਾਂ।
ਜੀ ਜੀ। ਰੈਂਕ ਬਹੁਤ ਅੱਛਾ ਜੀ ਤੁਹਾਡਾ, 25 ਰੈਂਕ। ਕਿਹਨੂੰ ਕੀਤੀ ਸਭ ਤੋਂ ਪਹਿਲਾਂ, ਕਿਹਨੂੰ ਦੱਸੀ ਇਹ ਖੁਸ਼ਖਬਰੀ, ਜਾਂ ਤੁਹਾਨੂੰ ਕਿਸੇ ਨੇ ਕਾਲ ਕਰਕੇ ਦੱਸਿਆ ਕਿ ਬਈ ਵਰਿੰਦਰ ਕੰਮ ਬਣ ਗਿਆ?
ਹਾਂ, ਐਕਚੁਅਲੀ ਮੈਨੂੰ ਮੇਰੇ ਦੋਸਤ ਦੀ ਕਾਲ ਆਈ ਸੀ ਉਦੋਂ।
ਅੱਛਾ, ਪੁਲਿਸ ਵਾਲਿਆਂ ਨਾਲ ਬੜਾ ਚੀਜ਼ਾਂ ਜੁੜਦੀਆਂ ਨੇ, ਹਨਾ? ਇੱਕ ਇਹ ਚੀਜ਼ ਜੁੜਦੀ ਹੈ ਕਿ ਪੁਲਿਸ ਵਾਲਿਆਂ ਦੇ ਬੱਚਿਆਂ ਨੂੰ ਪੁਲਿਸ ਵਾਲੀਆਂ ਗੱਡੀਆਂ ਛੱਡਣ ਜਾਂਦੀਆਂ ਨੇ। ਇਹ ਚੀਜ਼ ਪੁਰਾਣੇ ਸਮੇਂ ਦੇ ਵਿੱਚ ਤਾਂ ਬਹੁਤ ਦੇਖੀ ਗਈ, ਜਿਹੜਾ ਨਵਾਂ ਯੂਥ ਆ ਰਿਹਾ, ਤੁਹਾਨੂੰ ਲੱਗਦਾ ਕਿ ਚੀਜ਼ਾਂ ਬਦਲਣਗੀਆਂ ਹੁਣ? ਔਰ ਜਿਹੜੇ ਨਵਾਂ ਯੂਥ ਆ ਜੋ ਦੇਖ ਰਿਹਾ ਵਾ, ਜੇ ਕਿਸੇ ਨੇ ਜੋ ਕੋਈ ਚਾਹੁੰਦਾ ਵਾ ਇਸ ਇੱਧਰਲੇ ਪਾਸੇ ਆਇਆ ਜਾਵੇ, ਉਹਨਾਂ ਦੇ ਲਈ ਕੀ ਟਿਪਸ ਹੈਗੀਆਂ ਨੇ?
ਸੋ ਜ਼ਿਆਦਾ ਮੈਨੂੰ ਸਵਾਲ, ਜਿਵੇਂ ਮੈਨੂੰ ਪਤਾ ਹੋ ਕਿ ਮੈਨੂੰ DSP ਲਈ ਮੈਂ ਜਾ ਰਿਹਾ ਵਾਂ, ਸੋ ਮੈਨੂੰ ਕੁਝ ਸਵਾਲ ਉਸ ਸਿਚੁਏਸ਼ਨ ਦੇ ਰਿਗਾਰਡਿੰਗ ਸੀਗਾ ਕਿ ਤੁਸੀਂ ਇਸ ਜਗ੍ਹਾ ਤੇ DSP ਤੈਨਾਤ ਹੋ, ਅਗਰ ਇੱਦਾਂ ਹੋ ਗਿਆ ਤਾਂ ਤੁਸੀਂ ਉਹਦੇ ਵਿੱਚ ਕਿੱਦਾਂ ਡੀਲ ਕਰੋਗੇ।
ਅੱਛਾ। ਹੂੰ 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 ਹੂੰ। ਅੱਛਾ, ਇੱਕ ਇਹ ਚੀਜ਼ ਬਹੁਤ ਜ਼ਿਆਦਾ ਚੱਲਦੀ ਹੈ ਕਿ ਸਬਜੈਕਟ ਕਿਹੜੇ ਕਿਹੜੇ ਰੱਖੇ ਜਾਣ ਗ੍ਰੈਜੂਏਸ਼ਨ ਦੇ ਵਿੱਚ, ਥੋੜ੍ਹਾ ਜਿਹਾ ਇਹਦੇ ਬਾਰੇ ਵੀ ਦੱਸੋ। ਚਲੋ ਇਹ ਵੇਰੀ ਕਰ ਸਕਦਾ ਤੁਹਾਡਾ ਇੰਟਰਸਟ ਕਿੱਧਰ ਆ, ਪਰ ਜੇ ਆਪਾਂ ਬੇਸਿਕ ਤੌਰ ਤੇ ਲਈਏ, ਜੇ ਕੋਈ ਸੁਣ ਰਿਹਾ ਪਲੱਸ 2 ਤੋਂ ਬਾਅਦ ਜਿਹਨੇ ਮਤਲਬ ਸੋਚਿਆ ਹੀ ਇਹ ਹੋਇਆ ਕਿ ਮੈਂ ਜੀ ਇੱਧਰ ਹੀ ਆਉਣਾ, ਉਹ ਕਿਹੜੇ ਸਬਜੈਕਟ ਰੱਖੇ?
ਐਂਡ ਮੇਰੇ ਵਰਗਾ ਬੰਦਾ ਜਿਹਨੇ ਪਲੱਸ 1 ਪਲੱਸ 2 ਨਾਨ ਮੈਡੀਕਲ ਨਾਲ ਕੀਤੀ ਆ ਜਾਂ BSc non medical ਨਾਲ ਕੀਤੀ ਆ, ਸੋ ਮੈਨੂੰ ਇਹ ਸਾਰੇ ਆਰਟਸ ਵਾਲੇ ਸਬਜੈਕਟ ਸ਼ੁਰੂ ਤੋਂ ਪੜ੍ਹਨੇ ਪਏ।
ਹੂੰ ਹੂੰ।
ਮੈਂ ਇਹਨਾਂ ਸਬਜੈਕਟਸ ਦੀਆਂ ਸਾਰਿਆਂ ਦੀਆਂ 6ਵੀਂ ਤੋਂ 12ਵੀਂ ਤੱਕ NCERTs ਪੜ੍ਹੀਆਂ।
ਅੱਛਾ ਅੱਛਾ। ਡਬਲ ਮਿਹਨਤ ਕਰਨੀ ਪਈ ਜਦ ਕਿ ਉਹਨਾਂ ਨੇ ਉੱਥੇ ਤੱਕ ਕੀਤੀ ਹੁੰਦੀ ਹੈ ਪਹਿਲਾਂ ਹੀ।
ਬਿਲਕੁਲ ਜੀ। ਮੇਰਾ ਮੰਨਣਾ ਇਹ ਹੈ ਕਿ ਪਰਮਾਤਮਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲ ਸਕਦਾ ਗਾ।
ਵਾਹ।
ਤੇ ਬਟ ਮੇਰਾ ਜਿਵੇਂ ਨੰਬਰ ਆ, ਮੈਂ ਹੋ ਸਕਦਾ ਕਿਸੇ ਨੋਨ ਬੰਦੇ ਦਾ ਨੰਬਰ ਨਾ ਚੱਕਾਂ ਵੀ, ਜਦੋਂ ਫ੍ਰੀ ਹੋਊ ਉਦੋਂ ਚੱਕ ਲੂੰਗਾ, ਬਟ ਮੈਂ ਅਨਨੋਨ ਬੰਦੇ ਨੂੰ ਹਮੇਸ਼ਾ ਕਾਲ ਅਟੈਂਡ ਕਰਦਾ ਵਾਂ।
ਹੂੰ ਹੂੰ।
ਵੀ ਜਿਹੜਾ ਬੰਦਾ ਤੁਹਾਨੂੰ ਕਾਲ ਕਰੂਗਾ, ਹਰ ਬੰਦੇ ਨੂੰ ਲੋੜ ਦੇ ਨਾਲ ਕਰਨਾ ਵਾ।
ਕਿਤੇ ਫਸਿਆ ਬੰਦਾ, ਹਾਂ।
ਕੋਈ ਬੰਦਾ ਕਿਸੇ ਸਮੱਸਿਆ 'ਚ ਹੋ ਸਕਦਾ, ਕਿਸੇ ਦਾ ਕੋਈ ਐਕਸੀਡੈਂਟ ਹੋਇਆ ਸਕਦਾ, ਕਿਸੇ ਨਾਲ ਕੋਈ ਕ੍ਰਾਈਮ ਹੋ ਗਿਆ ਹੁੰਦਾ।
ਹੂੰ ਹੂੰ ਹੂੰ।
ਕੋਚਿੰਗ ਦਾ ਪਰਪਸ ਹੁੰਦਾ ਵੀ ਤੁਹਾਨੂੰ ਡਾਇਰੈਕਸ਼ਨ ਦੇ ਦਿੰਦੇ ਆ, ਸੇਧ ਦੇ ਦਿੰਦੇ ਆ ਕਿ ਇਸ ਡਾਇਰੈਕਸ਼ਨ ਵੱਲ ਤੁਸੀਂ ਚੱਲਣਾ ਵਾ, ਜਿਸ ਨਾਲ ਤੁਸੀਂ ਐਕਸਟਰਾ ਚੀਜ਼ਾਂ ਛੱਡ ਦਿੰਦੇ ਹੋ ਅਤੇ ਜਿਹੜੀ ਚੀਜ਼ ਤੁਹਾਡੇ ਕੰਮ ਦੀ ਆ ਉਹ ਤੁਸੀਂ ਅਪਣਾ ਲੈਂਦੇ ਹੋ।
ਤੁਸੀਂ ਫਿਰ ਇਹ ਸੈਲਫ ਸਟੱਡੀ ਕਿਹਾ ਜਾਵੇ?
ਤੁਸੀਂ ਸੈਲਫ ਸਟੱਡੀ ਕਹਿ ਸਕਦੇ ਹੋ। ਮੈਂ ਉੱਥੇ ਜੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਉੱਥੋਂ ਦਾ ਕੋਚਿੰਗ ਇੰਸਟੀਚਿਊਟ ਆ, ਉੱਥੇ ਜੁਆਇਨ ਕੀਤਾ ਸੀ।
ਹੂੰ। ਕਿਉਂਕਿ ਇੱਕ ਇਹ ਵੀ ਬਹੁਤ ਵੱਡੀ ਮਿੱਥ ਆ ਕਿ ਤੁਸੀਂ ਦਿੱਲੀ ਵਾਲੇ ਮੁਖਰਜੀ ਨਗਰ ਜਾਂ ਜਿਹੜੇ ਹੋਰ ਉੱਥੇ ਵੱਡੇ ਵੱਡੇ ਇੰਸਟੀਚਿਊਟ ਨੇ ਮਹਿੰਗੇ ਮਹਿੰਗੇ, ਉਹਨਾਂ ਤੋਂ ਬਿਨਾਂ ਇਹ ਚੀਜ਼ਾਂ ਕਰੈਕ ਨਹੀਂ ਹੋ ਸਕਦੀਆਂ।
ਐਕਚੁਅਲੀ ਇਹਦੇ 'ਚ ਮੈਂ ਗੱਲ ਇਹ ਕਹੂੰਗਾ ਕਿ ਅਗਰ ਤੁਸੀਂ ਕੋਚਿੰਗ ਲੈਂਦੇ ਹੋ, ਉਹਦੇ ਨਾਲ ਜੋ ਤੁਹਾਡਾ ਸੰਘਰਸ਼ ਆ ਉਹ ਕਾਫੀ ਹੱਦ ਤੱਕ ਘੱਟ ਜਾਂਦਾ ਵਾ।
ਹੂੰ। ਅੱਛਾ।
ਕਿਉਂਕਿ ਕੋਚਿੰਗ ਇੱਕ ਸਾਲ ਦੀ ਤੁਸੀਂ ਐਕਸਟੈਂਸਿਵਲੀ ਜਦੋਂ ਲੈਂਦੇ ਹੋ, ਇੱਕ ਤਾਂ ਤੁਹਾਡੇ ਜਿੰਨੇ ਟੋਪਿਕਸ ਆ ਉਹ ਕਵਰ ਹੋ ਜਾਂਦੇ ਆ, ਅਤੇ ਕੋਚਿੰਗ ਦਾ ਪਰਪਸ ਇੰਨਾ ਹੀ ਹੁੰਦਾ ਵਾ ਕਿ ਉਹ ਤੁਹਾਨੂੰ ਦੱਸ ਦਿੰਦੇ ਆ, ਕਿਉਂਕਿ UPSC, PCS, state services ਇਹਨਾਂ ਦਾ ਸਿਲੇਬਸ ਬਹੁਤ ਜ਼ਿਆਦਾ ਵਾਸਟ ਆ।
ਹੂੰ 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 ਹੂੰ।
ਜੇ ਤੁਸੀਂ ਪੜ੍ਹਨ ਲੱਗ ਜਾਓ, ਤੁਸੀਂ ਹੋ ਸਕਦਾ ਸਾਲ 2 ਸਾਲ ਸਿਲੇਬਸ ਹੀ ਪੜ੍ਹਦੇ ਜਾਓ।
ਅੱਛਾ।
ਅਤੇ ਕੋਚਿੰਗ ਦਾ ਪਰਪਸ ਇਹ ਆ ਵੀ ਤੁਹਾਨੂੰ ਦੱਸ ਦਿੰਦੇ ਕਿ ਇਹ ਚੀਜ਼ ਪੜ੍ਹਨੀ ਆ, ਇਹ ਚੀਜ਼ ਨਹੀਂ ਪੜ੍ਹਨੀ। ਸੋ ਤੁਸੀਂ ਇੱਕ ਤਰੀਕੇ ਨਾਲ ਬੜੇ ਫੋਕਸਡ ਹੋ ਜਾਂਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਐਗਜ਼ਾਮ ਵਾਸਤੇ ਕੀ ਇੰਪੋਰਟੈਂਟ ਹੈ, ਕੀ ਨਹੀਂ ਇੰਪੋਰਟੈਂਟ ਆ।
ਹੂੰ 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 ਹੂੰ।
ਅਤੇ ਜੇ ਕੋਈ ਬੰਦਾ ਨਹੀਂ ਵੀ, ਕਈ ਸੈਲਫ ਸਟੱਡੀ ਨਾਲ ਕਈ ਬੰਦੇ ਕਲੀਅਰ ਕਰਦੇ ਆ, ਸੋ ਉਹਨਾਂ ਨੂੰ ਕਿਸੇ ਬੰਦੇ ਦੀ ਗਾਈਡੈਂਸ ਚਾਹੀਦੀ ਹੈ। ਉਹਨਾਂ ਨੂੰ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੇਖਣੇ ਪੈਣੇ ਕਿ ਕੀ ਐਗਜ਼ਾਮ ਦੇ ਵਿੱਚ ਆਉਂਦਾ ਕੀ ਨਹੀਂ ਆਉਂਦਾ।
ਹੂੰ।
ਉਹਨਾਂ ਨੂੰ ਅੱਛੀ ਤਰੀਕੇ ਨਾਲ ਸਿਲੇਬਸ ਪੜ੍ਹਨਾ ਪੈਣਾ ਵਾ ਵੀ ਸਿਲੇਬਸ ਦੇ ਮੁਤਾਬਕ ਇੱਕ ਇੱਕ ਵਰਡ ਪੜ੍ਹ ਕੇ ਵੀ ਕੀ ਕੀ ਚੀਜ਼।
ਸੌਖੀ ਹੋ ਜਾਂਦੀ ਹੈ ਜਰਨੀ, ਕਹਿ ਲਓ ਕਿ ਪਤਾ ਲੱਗ ਜਾਂਦਾ ਕਿ ਹਾਂ ਵੀ ਤੁਸੀਂ ਉਲਝਦੇ ਨਹੀਂ ਬਹੁਤਾ।
ਜਰਨੀ ਸੌਖੀ ਹੋ ਜਾਂਦੀ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਜਦੋਂ ਵਰਿੰਦਰ ਸਿੰਘ ਖੋਸਾ ਨੇ ਕਲੀਅਰ ਕੀਤਾ, ਉਸ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਕਿੰਨਾ ਕੁ ਲਾਈਫ ਦੇ ਵਿੱਚ ਫਰਕ ਆਇਆ? ਜਾਂ ਤੁਸੀਂ ਐਂ ਕਹਿ ਲਓ ਕਿ ਪੇਰੈਂਟਸ ਦੇ ਲਈ ਜਾਂ ਬਹੁਤ ਉਹ ਲੋਕ ਜਿਹੜੇ ਬਹੁਤ ਨੇੜੇ ਹੁੰਦੇ ਨੇ ਸ਼ੁਰੂ ਤੋਂ ਹੀ, ਜਾਂ ਕੋਈ ਐਸੇ ਕੋਈ ਖਾਸ ਰਿਸ਼ਤੇਦਾਰ ਹੁੰਦਾ ਜਾਂ ਕੋਈ ਦੋਸਤ ਮਿੱਤਰ ਹੁੰਦਾ, ਉਹਨਾਂ ਦੇ ਲਈ ਉਹ ਜਰਨੀ ਕੈਸੀ ਕੈਸੀ ਸੀ, ਕਿਉਂਕਿ ਜਿਨ੍ਹਾਂ ਨੇ ਤੁਹਾਡੀ ਸਟਰਗਲ ਦੇਖੀ ਹੈ?
ਦੇਖੋ ਜੀ, ਸਟਰਗਲ ਜਿਹੜੇ ਦੋਸਤ ਹੁੰਦੇ ਆ ਜਾਂ ਪਿੰਡ ਦੇ ਬੰਦੇ ਹੁੰਦੇ ਆ, ਸੋ ਮੇਰੇ ਪਿੰਡ ਤੋਂ ਮੈਨੂੰ ਨਹੀਂ ਲੱਗਦਾ ਕਿ ਪਹਿਲਾਂ ਕੋਈ ਗੈਸਟਡ ਅਫਸਰ ਜਾਂ ਸਰਕਾਰੀ ਨੌਕਰੀ ਦੇ ਵਿੱਚ ਭਰਤੀ ਹੋਇਆ ਵਾ।
ਹੂੰ। ਅੱਛਾ।
ਸੋ ਇੱਕ ਤਰੀਕੇ ਨਾਲ ਜਦੋਂ ਪੰਜਾਬ ਦੇ ਪਿੰਡ ਦੇ ਵਿੱਚ ਸੁਣਿਆ ਗਿਆ ਬਈ ਮੁੰਡਾ ਸਿੱਧਾ DSP ਭਰਤੀ ਹੋ ਗਿਆ, ਸੋ ਇੱਕ ਤਰੀਕੇ ਨਾਲ ਬੜੀ ਖੁਸ਼ੀ ਦੀ ਲਹਿਰ ਸੀਗੀ ਅਤੇ ਇੱਕ ਅਨਬਲੀਵੇਬਲ ਜਿਹੀ ਚੀਜ਼ ਸੀਗੀ।
ਹੂੰ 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 ਹੂੰ।
ਸੋ ਮੇਰੀ ਆਪਦੀ ਲਾਈਫ ਦੇ ਵਿੱਚ ਬੜਾ ਪਰਿਵਰਤਨ ਆਉਂਦਾ ਵਾ। ਮੈਨੂੰ ਲੱਗਦਾ ਕਿ ਪੜ੍ਹਾਈ ਹੀ ਇੱਕ ਐਡਾ ਵੱਡਾ ਹਥਿਆਰ ਆ ਜੋ ਤੁਹਾਨੂੰ ਇੱਕੋ ਦਮ ਇੱਥੋਂ ਚੱਕ ਕੇ ਇੱਥੋਂ ਤੱਕ ਲੈ ਕੇ ਆ ਜਾਂਦਾ ਵਾ।
ਜੀ ਜੀ। ਹੂੰ, ਬਹੁਤ ਬਹੁਤ ਖੂਬਸੂਰਤ ਗੱਲ ਕਹਿ ਰਹੇ ਹੋ।
ਸੋ ਜੀ ਬਿਲਕੁਲ, as from village Chandiana, ਮੇਰਾ ਜੋ ਸਟੱਡੀ ਸੀਗੀ ਉਹ ਵੀ ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਤੋਂ ਸੀ, ਜਿੱਥੇ ਤੁਹਾਨੂੰ ਇੰਨਾ ਜ਼ਿਆਦਾ ਐਕਸਪੋਜ਼ਰ ਰੂਰਲ 'ਚ ਰਹਿੰਦੇ ਹੋਏ ਨਹੀਂ ਮਿਲਦਾ।
ਹੂੰ ਹੂੰ। ਅੱਛਾ। ਹੂੰ
ਤੁਹਾਡਾ ਜੋ ਵਿਚਰਨ ਦਾ, ਤੁਹਾਡੇ ਆਸ-ਪਾਸ ਜੋ ਲੋਕ ਹੁੰਦੇ ਆ, ਦੋਸਤ ਮਿੱਤਰ ਹੁੰਦੇ ਆ, ਉਹਨਾਂ ਦਾ ਵੀ ਉਸ ਲੈਵਲ ਦੇ ਹੁੰਦੇ ਆ। ਜਦੋਂ ਤੁਸੀਂ ਇਹੋ ਜਿਹੀ ਜੋਬ ਦੇ ਵਿੱਚ ਆਉਂਦੇ ਆ, ਤੁਹਾਨੂੰ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ 'ਤੇ ਅਲੱਗ-ਅਲੱਗ ਲੋਕਾਂ ਨਾਲ, ਪੜ੍ਹਿਆਂ ਲਿਖਿਆਂ ਨਾਲ, ਜਾਂ ਤੁਹਾਡੇ ਬੈਚਮੇਟਸ ਹੁੰਦੇ ਆ ਜਿਨ੍ਹਾਂ ਦਾ ਵੱਖਰਾ ਲੈਵਲ ਦਾ ਐਕਸਪੋਜ਼ਰ ਹੁੰਦਾ ਵਾ, ਉਹਨਾਂ ਨਾਲ ਵਿਚਰਨ ਦਾ ਮੌਕਾ ਮਿਲਦਾ ਵਾ, ਤਾਂ ਤੁਸੀਂ ਫੀਲ ਕਰਦੇ ਹੋ ਕਿ ਤੁਸੀਂ ਇੱਕ ਵੱਖਰੀ ਜਗ੍ਹਾ 'ਤੇ ਆ ਗਏ, ਤੁਸੀਂ ਵੱਖਰੇ ਲੋਕਾਂ ਨਾਲ ਵਿਚਰਨਾ ਸ਼ੁਰੂ ਕਰਤਾ ਵਾ।
ਹੂੰ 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 ਹੂੰ।
ਸੋ ਤੁਹਾਨੂੰ ਬਹੁਤ ਵੱਡਾ ਐਕਸਪੋਜ਼ਰ ਮਿਲਦਾ ਵਾ। ਅਸੀਂ ਇੱਥੇ ਦਫ਼ਤਰ ਦੇ ਵਿੱਚ ਰਹਿੰਦੇ ਹੋਏ ਰੋਜ਼ਾਨਾ 100 ਤੋਂ ਵੱਧ ਬੰਦਿਆਂ ਨੂੰ ਮਿਲਦੇ ਹਾਂ, ਜੋ ਕਿ ਪਿੰਡ 'ਚ ਰਹਿੰਦੇ ਹੋਏ ਉੱਥੇ ਪੋਸੀਬਲ ਨਹੀਂ ਸੀਗਾ।
ਜੀ ਜੀ। ਨਹੀਂ ਸੀ। ਹੂੰ।
ਸੋ ਇੱਕ ਤਰੀਕੇ ਨਾਲ ਤੁਹਾਡੀਆਂ ਅੱਖਾਂ ਖੁੱਲ੍ਹਦੀਆਂ ਨੇ ਜੋ ਤੁਸੀਂ ਇਸ ਜਗ੍ਹਾ 'ਤੇ ਪਹੁੰਚਦੇ ਹੋ ਤਾਂ।
ਤੁਹਾਡੀ ਫੈਮਿਲੀ ਦੇ ਵਿੱਚ ਥੋੜ੍ਹਾ ਦੱਸੋ ਕਿ ਫੈਮਿਲੀ 'ਚ ਕੌਣ ਕੌਣ ਆ ਤੁਹਾਡੀ, ਕਿਵੇਂ ਦਾ ਪਰਿਵਾਰਕ ਮਾਹੌਲ ਕਿੱਦਾਂ ਦਾ ਸੀਗਾ? ਤੁਸੀਂ ਕਿਹਾ ਕਿ ਪਿੰਡ ਦੇ ਵਿੱਚ ਵੀ ਕੋਈ ਗਜ਼ਟਿਡ ਰੈਂਕ 'ਤੇ ਨਹੀਂ ਸਿੱਧਾ ਜਿਹੜਾ ਆਫੀਸਰ ਬਣਿਆ।
ਜੀ, ਮੇਰੀ ਜੋ ਪੂਰੀ ਫੈਮਿਲੀ ਹੈ ਜੀ, ਅਸੀਂ ਖੇਤੀਬਾੜੀ ਨੂੰ ਬਿਲੋਂਗ ਕਰਦੇ ਹਾਂ, ਕਿਸਾਨੀ ਪਰਿਵਾਰ ਤੋਂ ਹਾਂ।
ਕਿਸਾਨੀ ਪਰਿਵਾਰ।
ਮੇਰੇ ਮਦਰ ਉਹ ਵੀ ਹਾਊਸ ਮੇਕਰ ਨੇ ਅਤੇ ਮੇਰਾ ਇੱਕ ਛੋਟਾ ਬ੍ਰਦਰ ਆ ਜੀ, ਉਹਦੀ ਹੁਣ ਸਿਲੈਕਸ਼ਨ ਹੋਈ ਹੈ ਬਤੌਰ ਜੀ, ਬਤੌਰ ਐਗਰੀਕਲਚਰ ਡਿਵੈਲਪਮੈਂਟ ਆਫਿਸਰ ਹੋਈ ਹੈ।
ਜੀ ਜੀ। ਹੂੰ। ਤੁਸੀਂ ਫੋਟੋ ਵੀ ਪਾ ਕੇ ਵਧਾਈ ਦਿੱਤੀ ਹੈ। ਹੂੰ ਹੂੰ ਹੂੰ।
ਸੋ ਸਾਡੇ ਪਰਿਵਾਰ ਦੇ ਵਿੱਚ ਅਸੀਂ ਬੇਸਿਕਲੀ ਖੇਤੀਬਾੜੀ ਤੋਂ ਹੀ ਬਿਲੋਂਗ ਕਰਦੇ ਹਾਂ ਅਤੇ ਪਹਿਲੀ ਵਾਰੀ ਅਸੀਂ ਮਤਲਬ ਸਰਵਿਸਿਜ਼ ਦੇ ਵਿੱਚ ਆਏ ਹਾਂ ਜੀ।
ਜੀ ਜੀ। ਔਰ ਮਦਰ ਦੇ ਨਾਲ ਬੜੀ ਇੱਕ ਜ਼ਬਰਦਸਤ ਇਕੁਏਸ਼ਨ ਹੁੰਦੀ ਹੈ, ਹੈ ਨਾ? ਤੇ ਮਦਰ ਦੇ ਨਾਲ ਕਿੱਦਾਂ ਦਾ ਰਿਹਾ ਜਦੋਂ ਜਦੋਂ ਤੁਸੀਂ ਮਿਹਨਤ ਕਰਦੇ ਪਏ ਸੀ? ਕਿਉਂਕਿ ਸੁਪਨਾ ਬਹੁਤ ਵੱਡਾ ਹੁੰਦਾ ਇਹ, ਜਦੋਂ ਤੁਸੀਂ ਕਰ ਲੈਂਦੇ ਹੋ, ਹੁਣ ਤੁਹਾਨੂੰ ਸ਼ਾਇਦ ਇਹ ਚੀਜ਼ਾਂ ਲੱਗਦੀਆਂ ਹੋਣਗੀਆਂ ਕਿ ਹੋ ਗਿਆ, ਜਾਂ ਆਲੇ ਦੁਆਲੇ ਦੇ ਉੱਦਾਂ ਦਾ ਇੱਕ ਤੁਸੀਂ ਉੱਦਾਂ ਦੇ ਔਰੇ ਦੇ ਵਿੱਚ ਪਹੁੰਚ ਜਾਂਦੇ ਹੋ ਜਿੱਥੇ ਸਾਰੇ ਉਸ ਤਰ੍ਹਾਂ ਦੇ ਲੋਕ ਹੁੰਦੇ ਨੇ, ਅਫਸਰ ਟਾਈਪ। ਪਰ ਜਦੋਂ ਤੁਸੀਂ ਇਹ ਸੁਪਨਾ ਦੇਖਿਆ ਹੋਊਗਾ, ਮਦਰ ਦੇ ਨਾਲ ਗੱਲਬਾਤ ਕੀਤੀ ਹੋਊਗੀ, ਕਿਉਂਕਿ ਜਦੋਂ ਤੁਸੀਂ ਕਹਿ ਰਹੇ ਹੋ ਕਿ ਖੇਤੀਬਾੜੀ ਵਾਲਾ ਪਰਿਵਾਰ ਸੀਗਾ, ਇੱਕ ਮਨ ਦੇ ਵਿੱਚ ਇਹ ਵੀ ਹੁੰਦੀ ਹੈ ਕਿ ਯਾਰ ਕੁਛ ਹੁਣ ਜ਼ਿੰਦਗੀ ਦੇ ਵਿੱਚ ਕਰਨਾ, ਜਿਵੇਂ ਜਿਵੇਂ ਉਮਰ ਵੱਧਦੀ ਹੈ ਜਾਂ ਤੁਸੀਂ ਕਹਿ ਲਓ ਕਿ ਗ੍ਰੈਜੂਏਟ ਹੋ ਜਾਂਦੇ ਹੋ, ਤਾਂ ਮਦਰ ਦੇ ਨਾਲ ਸ਼ੁਰੂਆਤੀ ਸਮੇਂ ਦੇ ਵਿੱਚ ਕਿੱਦਾਂ ਦਾ ਰਿਹਾ, ਔਰ ਜਦੋਂ ਤੁਸੀਂ ਕਰੈਕ ਕੀਤਾ, ਉਹ ਪਹਿਲੀ ਜਿਹੜੀ ਕਾਲ ਕਿਹਨੂੰ ਕੀਤੀ ਉਦੋਂ?
ਐਕਚੁਅਲੀ ਜਿਵੇਂ ਮਦਰ ਦਾ ਜਾਂ ਤੁਹਾਡੀ ਫੈਮਿਲੀ ਦਾ, ਮੇਰੇ ਦਾਦਾ ਜੀ ਸੀਗੇ, ਦਾਦੀ ਜੀ ਸੀਗੇ, ਸਾਰਿਆਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ, ਕਿਉਂਕਿ ਇੱਕ ਤਾਂ ਹੁੰਦਾ ਜਿਹੜਾ ਐਜੂਕੇਟਿਡ ਪਰਿਵਾਰ ਹੋਵੇ, ਜਿਨ੍ਹਾਂ ਨੂੰ ਪਤਾ ਹੋਵੇ, ਉਹ ਸੇਧ ਤੁਹਾਨੂੰ ਦੇ ਸਕਦੇ ਆ।
ਜੀ ਜੀ ਹੂੰ
ਇੱਕ ਹੁੰਦਾ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਉਹ ਸਿਰਫ ਇੰਨਾ ਹੱਲਾਸ਼ੇਰੀ ਤੁਹਾਨੂੰ ਦੇ ਸਕਦੇ ਆ। ਤੁਹਾਨੂੰ ਮੈਂ ਜਿਵੇਂ 2015 ਦੇ ਵਿੱਚ ਤੁਹਾਨੂੰ ਦੱਸਿਆ ਮੈਂ ਗ੍ਰੈਜੂਏਟ ਹੋ ਗਿਆ, 2019 ਜਾ ਕੇ ਮੇਰੀ ਸਿਲੈਕਸ਼ਨ ਹੋਈ।
ਜੀ ਜੀ
ਸੋ ਇਹ 4 ਸਾਲ ਦਾ ਸਟਰਗਲ ਮੈਨੂੰ ਨਹੀਂ ਲੱਗਦਾ ਕਿ ਮੇਰੇ ਪਰਿਵਾਰ ਦੀ ਸਪੋਰਟ ਤੋਂ ਬਿਨਾਂ ਪੋਸੀਬਲ ਸੀਗਾ।
ਪੋਸੀਬਲ ਸੀ, ਠੀਕ ਹੈ।
ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਮੈਂ NDA ਦਾ ਐਗਜ਼ਾਮ ਕਈ ਵਾਰ ਦਿੱਤਾ, CDS ਦਾ ਦਿੱਤਾ, ਹੋਰ ਕਈ ਐਗਜ਼ਾਮ ਦਿੱਤੇ, ਪਰ ਕਿਸੇ ਦੇ ਵਿੱਚ ਸਕਸੈਸ ਨਹੀਂ ਮਿਲਿਆ।
ਹੂੰ
ਸੋ ਉਦੋਂ ਉਹਨਾਂ ਦੀ ਸਪੋਰਟ, ਉਹਨਾਂ ਦਾ ਜੋ ਮੈਨੂੰ ਹੱਲਾਸ਼ੇਰੀ ਦਿੰਦੇ ਸੀ ਵੀ ਨਹੀਂ ਕੋਈ ਗੱਲ ਨਹੀਂ ਪੁੱਤ, ਲੱਗਿਆ ਰਹਿ, ਤੈਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਗੀ।
ਹੂੰ ਕਿਉਂਕਿ ਇਹ ਵੱਡੀ ਗੱਲ ਹੁੰਦੀ ਹੈ ਨਾ ਕਿ ਐਂ ਕਹਿ ਦੇਣਾ ਕਿ ਪਰਿਵਾਰਕ ਤੌਰ ਤੇ ਤੂੰ ਕਬੀਲਦਾਰੀ ਦੀ ਟੈਨਸ਼ਨ ਨਾ ਲੈ ਵੀ ਤੂੰ ਲੱਗਾ ਰਹਿ ਇੱਧਰ।
ਸੋ ਉਹ ਹੱਲਾਸ਼ੇਰੀ ਮੈਨੂੰ ਅੱਜ ਵੀ ਯਾਦ ਹੈ।
ਹਾਂ,
ਬਿਲਕੁਲ ਜੀ, ਬਿਲਕੁਲ। ਸੋ ਉਹ ਜੋ ਪਰਿਵਾਰ ਦਾ ਇੱਕ ਪਿੱਛੇ ਰਹਿ ਕੇ ਜੋ ਬਹੁਤ ਵੱਡਾ ਰੋਲ ਆ, ਮੈਨੂੰ ਲੱਗਦਾ ਕਿ ਉਹ ਸਭ ਤੋਂ ਮੇਨ ਚੀਜ਼ ਆ ਜੋ ਕਿਸੇ ਵੀ ਸਟੂਡੈਂਟ ਦੀ ਸਕਸੈਸ 'ਚ ਸਭ ਤੋਂ ਵੱਡਾ ਰੋਲ ਉਹੀ ਅਦਾ ਕਰਦੀ ਹੈ।
ਰੈਂਕ ਬਹੁਤ ਅੱਛਾ ਸੀ ਤੁਹਾਡਾ, 25 ਰੈਂਕ। ਕਿਹਨੂੰ ਕੀਤੀ ਸਭ ਤੋਂ ਪਹਿਲਾਂ, ਕਿਹਨੂੰ ਦੱਸੀ ਇਹ ਖੁਸ਼ਖਬਰੀ, ਜਾਂ ਤੁਹਾਨੂੰ ਕਿਸੇ ਨੇ ਕਾਲ ਕਰਕੇ ਦੱਸਿਆ ਕਿ ਬਈ ਵਰਿੰਦਰ ਕੰਮ ਬਣ ਗਿਆ?
ਹਾਂ, ਐਕਚੁਅਲੀ ਮੈਨੂੰ ਮੇਰੇ ਦੋਸਤ ਦੀ ਕਾਲ ਆਈ ਸੀ ਉਦੋਂ, ਜਦੋਂ PPSC ਦੀ ਵੈਬਸਾਈਟ 'ਤੇ ਰਿਜ਼ਲਟ ਅਪਲੋਡ ਹੋਇਆ।
ਅੱਛਾ। ਹੂੰ ਹੂੰ
ਸੋ ਉਹਦੇ ਵਿੱਚ ਮੇਰਾ ਰੈਂਕ ਟੋਟਲ 25 ਸੀਗਾ, ਬਟ ਜਿਵੇਂ ਕਿ DSP ਲਈ ਤੁਹਾਨੂੰ ਫਿਜ਼ੀਕਲ ਕਲੀਅਰ ਹੋਣਾ ਜ਼ਰੂਰੀ ਆ।
ਅੱਛਾ। ਹੂੰ
ਸੋ ਪਹਿਲੇ 25 ਰੈਂਕ ਦੇ ਵਿੱਚ ਮੇਰਾ ਪੰਜਵਾਂ ਰੈਂਕ ਸੀ ਐਜ਼ ਅ DSP।
ਅੱਛਾ।
ਮਤਲਬ ਮੇਰੇ 25 ਰੈਂਕ ਤੋਂ ਪਹਿਲਾਂ ਚਾਰ ਬੰਦੇ ਹੀ ਸਨ ਜਿਨ੍ਹਾਂ ਦਾ ਫਿਜ਼ੀਕਲ ਕਲੀਅਰ ਸੀਗਾ।
ਹੂੰ
ਸੋ ਬਤੌਰ DSP ਦੇ ਵਿੱਚ ਮੈਨੂੰ ਪੰਜਵਾਂ ਰੈਂਕ ਮਿਲਿਆ ਸੀ। ਸੋ ਉਦੋਂ ਮੈਨੂੰ ਸ਼ੋਰਿਟੀ ਹੋ ਗਈ ਸੀ ਕਿ ਮੈਨੂੰ DSP ਦਾ ਪਦ ਮਿਲ ਜਾਊਗਾ ਜਦੋਂ ਵੀ ਕਾਉਂਸਲਿੰਗ ਹੋਊਗੀ।
ਹੂੰ
ਸੋ ਬਹੁਤ ਅੱਛਾ ਲੱਗਾ ਸੀ ਉਦੋਂ।
ਔਰ 25 ਸਾਲ ਦੀ ਉਮਰ ਬਹੁਤ ਮਤਲਬ ਛੋਟੀ ਉਮਰ ਹੀ ਕਹਿ ਸਕਦੇ ਹਾਂ ਇਹਨੂੰ, ਕਿਉਂਕਿ ਇਸ ਏਜ ਦੇ ਵਿੱਚ ਬਹੁਤੇ ਬੱਚੇ ਜਾਂ ਨੌਜਵਾਨ ਕੁੜੀਆਂ ਮੁੰਡੇ ਇਹ ਡਿਸਾਈਡ ਕਰਦੇ ਹੁੰਦੇ ਆ ਕਿ ਆਪਾਂ ਕਰਨਾ ਕੀ ਆ। ਔਰ ਇੱਕ ਉਹ ਸਮਾਂ ਜਦੋਂ ਪੰਜਾਬ ਦੇ ਵਿੱਚ ਹੋੜ ਲੱਗੀ ਹੋਈ ਆ ਕਿ ਆਪਾਂ ਅਬਰੋਡ ਜਾ ਕੇ ਸੈਟਲ ਹੋਣਾ, ਆਈਲੈਟਸ ਬਹੁਤ ਵੱਡੀ ਇੱਕ ਡਿਗਰੀ ਬਣ ਚੁੱਕੀ ਆ, ਉਦੋਂ ਇਹ ਚੀਜ਼ਾਂ ਸੋਚਣੀਆਂ। ਤੁਹਾਡੇ ਮਨ 'ਚ ਕਦੇ ਨਹੀਂ ਆਇਆ ਕਿ ਮੈਂ ਬਾਹਰ ਚਲੇ ਜਾਵਾਂ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਲਾਈਕ ਮੈਂ ਆਪਣੇ ਬੈਚਮੇਟਸ ਦਾ ਦੇਖਾਂ ਜਿਹੜੇ ਮੇਰੇ ਨਾਲ ਸਕੂਲ 'ਚ ਪੜ੍ਹਦੇ ਸੀ, ਸੋ ਮੈਕਸੀਮਮ ਮੈਨੂੰ ਲੱਗਦਾ ਕਿ ਦੋ ਤਿੰਨ ਜਾਣੇ ਹੋਣਗੇ ਜਿਹੜੇ ਇੱਥੇ ਹੋਣਗੇ।
ਹੂੰ ਹੂੰ
ਸੋ ਮੈਜੋਰਿਟੀ ਜਿਹੜੇ ਬਾਹਰ ਹੀ ਨੇ। ਸੋ ਐਕਚੁਅਲੀ ਜਦੋਂ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਸ਼ੁਰੂ ਤੋਂ ਹੀ ਸੁਪਨਾ ਯੂਨੀਫਾਰਮ ਫੋਰਸ ਦਾ ਮਤਲਬ ਵਿੱਚ ਜਾਣ ਦਾ ਸੀਗਾ, ਇਸ ਕਰਕੇ ਮੈਂ ਕਦੇ ਬਾਹਰ ਜਾਣ ਬਾਰੇ ਸੋਚਿਆ ਹੀ ਨਹੀਂ ਸੀਗਾ।
ਹੂੰ ਹੂੰ
ਜਿਸ ਕਾਰਨ ਜਿਵੇਂ ਤੁਸੀਂ ਕਿਸੇ ਵੀ ਚੀਜ਼ ਨੂੰ ਸੋਚ ਲੈਂਦੇ ਹੋ, ਇੱਕ ਕਹਾਵਤ ਆ ਕਿ ਲਾਈਕ ਅਟਰੈਕਟਸ ਲਾਈਕ। ਸੋ ਜਦੋਂ ਹੀ ਤੁਸੀਂ ਕਿਸੇ ਚੀਜ਼ ਬਾਰੇ, ਚੰਗੀ ਚੀਜ਼ ਬਾਰੇ ਸੋਚਦੇ ਹੋ, ਯੂਨੀਵਰਸ ਆਪਣੇ ਆਪ ਰਸਤੇ ਬਣਾਉਣੇ ਸ਼ੁਰੂ ਕਰ ਦਿੰਦਾ ਵਾ।
ਹੂੰ
ਜਿਵੇਂ ਮੈਂ ਗ੍ਰੈਜੂਏਸ਼ਨ ਕੀਤੀ, ਮੈਂ ਪੰਜਾਬ ਯੂਨੀਵਰਸਿਟੀ ਚਲਾ ਗਿਆ, ਉੱਥੇ ਚੰਗੇ ਦੋਸਤ ਮਿਲੇ, ਉੱਥੇ ਮੈਨੂੰ ਗਾਈਡੈਂਸ ਮਿਲੀ, ਠੀਕ ਆ। ਸੋ ਉਹ ਰਸਤਾ ਆਪਣੇ ਆਪ ਬਣਦਾ ਗਿਆ ਅਤੇ ਮੈਨੂੰ ਕਦੇ ਵੀ ਕਦੇ ਫੀਲ ਨਹੀਂ ਹੋਇਆ ਇਸ ਚੀਜ਼ ਲਈ ਕਿ ਮੈਂ ਬਾਹਰ ਜਾਣ ਬਾਰੇ ਸੋਚਾਂ।
ਯਾਰਾਂ ਮਿੱਤਰਾਂ ਦੇ ਨਾਲ ਵਰਿੰਦਰ ਖੋਸੇ ਦਾ ਕਿੱਦਾਂ ਦਾ ਲਿੰਕ ਆ ਪੁਰਾਣਿਆਂ ਦੇ ਨਾਲ, ਕਿ ਥੋੜ੍ਹਾ ਬਹੁਤਾ ਹੁਣ ਬਦਲਾਵ ਆ ਗਿਆ, ਜ਼ਿੰਮੇਵਾਰੀ ਵੱਧ ਗਈ ਆ, ਕਹਿ ਲਓ ਕਿ ਜਦੋਂ ਬੰਦਾ ਅਫਸਰ ਬਣ ਜਾਂਦਾ ਥੋੜ੍ਹਾ ਜਿਹਾ ਬੰਦੇ ਸਰਕਲ ਬਦਲ ਜਾਂਦਾ, ਨਹੀਂ ਇੱਦਾਂ ਦਾ ਕੁਛ?
<laughs> ਐਕਚੁਅਲੀ ਜਿਹੜਾ ਤੁਹਾਡਾ ਪੁਰਾਣਾ ਸਰਕਲ ਹੁੰਦਾ, ਉਹ ਹਮੇਸ਼ਾ ਰਿਟੇਨ ਰਹਿੰਦਾ ਵਾ, ਕਿਉਂਕਿ ਜੋ ਤੁਸੀਂ ਬਿਲਕੁਲ ਜੋ ਤੁਸੀਂ ਉਹਨਾਂ ਨਾਲ ਕੈਜੂਅਲ ਹੁੰਦੇ ਹੋ, ਜਿਸ ਤਰੀਕੇ ਦੀਆਂ ਗੱਲਾਂ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ, ਮੈਨੂੰ ਲੱਗਦਾ ਕਿ ਜੋ ਨਵਾਂ ਬੰਦਾ ਤੁਹਾਡੇ ਨਾਲ ਬੀਇੰਗ ਜੋਬ ਤੋਂ ਆਉਣ ਤੋਂ ਬਾਅਦ 'ਚ ਤੁਹਾਡੇ ਅਟੈਚ ਹੁੰਦਾ, ਤੁਸੀਂ ਬੜੇ ਲਿਮਟਿਡ ਰਹਿੰਦੇ ਹੋ ਉਹਨਾਂ ਬੰਦਿਆਂ ਨਾਲ।
ਹੂੰ ਉਹਨਾਂ ਨਾਲ ਮਜ਼ਾਕ ਮਜੂਕ ਚੱਲਦੇ ਆ ਉੱਦਾਂ ਹੀ ਅਜੇ? ਹੂੰ ਹਾਂ ਹਾਂ ਨਹੀਂ ਨਹੀਂ ਉਹਨਾਂ ਖੁੱਲ੍ਹ ਪਾਉਂਦੇ। ਹਾਂ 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 ਹਾਂ
ਸੋ ਉਹ ਸਰਕਲ ਅਤੇ ਜੋਬ ਤੋਂ ਬਾਅਦ ਦਾ ਬੜਾ ਸਰਕਲ ਬਣਦਾ ਵਾ, ਉਹਨਾਂ 'ਚ ਦਿਨ ਅਸਮਾਨ ਦਾ।
ਹੂੰ।